ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਭ ਦਾ ਆਪਣੇ ਸਾਦੀ ਰਿਸ਼ਤੇ ਚੈਨਲ ਵਿੱਚ। ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਐਡ ਪਾਉਣ ਲਈ WhatsApp number 94173 72381 ਤੇ ਆਪਣਾ ਪੂਰਾ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਸ਼ੁਰੂ ਕਰਦੇ ਹਾਂ ਜੀ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਸਿੰਘ, ਕਾਸਟ ਜੱਟ ਸਿੱਖ, ਹਾਈਟ 6 ਫੁੱਟ, ਏਰੀਆ ਅਹਿਮਦਗੜ੍ਹ, ਜਨਮ ਜੁਲਾਈ 2000, ਸਟੱਡੀ ਬਿਜ਼ਨਸ ਕਨੇਡਾ ਵਿੱਚ। ਇਹ ਲੜਕਾ ਕੈਨੇਡਾ ਸਿਟੀਜ਼ਨ ਹੈ ਜੀ। ਲੜਕਾ ਨਸ਼ਾ ਰਹਿਤ ਹੈ, ਹੇਅਰ ਕਟਿੰਗ, ਸਰੀ ਵਿੱਚ ਰਹਿੰਦਾ ਹੈ ਜੀ। ਜੌਬ $1,60,000 ਪਰ ਈਅਰ, ਜ਼ਮੀਨ 64 ਕਿੱਲੇ, ਪਿਤਾ ਜੀ ਦਾ ਆਪਣਾ ਵਧੀਆ ਬਿਜ਼ਨਸ ਹੈ ਜੀ। ਆਪਣਾ ਘਰ ਹੈ, ਇੱਕ ਛੋਟਾ ਭਰਾ ਹੈ। ਰਿਸ਼ਤੇ ਦੀ ਮੰਗ, ਲੜਕੀ ਇੰਗਲਿਸ਼ ਮੀਡੀਅਮ ਸਕੂਲ ਵਿੱਚ ਪੜ੍ਹੀ ਵੀ ਹੋਵੇ, ਇਹ ਇੰਡੀਆ ਦੀ ਬੋਰਨ ਹੋਵੇ, ਕੈਨੇਡਾ, ਇੰਡੀਆ ਜਾਂ ਯੂਐਸਏ ਤੋਂ ਹੋਵੇ ਜੀ। ਵਧੀਆ ਖਾਨਦਾਨੀ ਪਰਿਵਾਰ ਦੀ ਹੋਵੇ, ਕੱਦ 5 ਫੁੱਟ 6 ਇੰਚ ਤੋਂ ਵੱਧ ਹੋਵੇ ਜੀ। ਲੜਕੀ ਦੀ ਉਮਰ 19 ਤੋਂ 22 ਸਾਲ ਦੇ ਵਿੱਚ ਵਿੱਚ ਹੋਵੇ। ਲੜਕੀ ਸੁੰਦਰ, ਸੁਨੱਖੀ ਤੇ ਵਧੀਆ ਸੁਭਾਅ ਦੀ ਹੋਵੇ ਜੀ। ਮੰਗ ਕੋਈ ਨਹੀਂ। ਏਰੀਆ ਲੁਧਿਆਣਾ, ਪਟਿਆਲਾ, ਮੋਗਾ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਤੋਂ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ WhatsApp number ਤੇ ਡਾਇਰੈਕਟ ਪਰਿਵਾਰ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੇ ਦਾ ਹੈ ਜੀ। ਨਾਮ ਸਿੰਘ, ਗੋਤ ਗਿੱਲ, ਉਮਰ 26 ਸਾਲ, ਹਾਈਟ 5 ਫੁੱਟ 8 ਇੰਚ, ਸਟੱਡੀ ਹੈ ਜੀ ਇਹਨਾਂ ਦੀ plus 2 with non medical stream, computer engineering technician and level 131 OT technician। Job ਆ ਜੀ ਇਹਨਾਂ ਦੀ transit operator, city Brampton, Ontario। Father retired army officer, mother ਇਹਨਾਂ ਦੇ ਹਾਊਸ ਵਾਈਫ ਨੇ, ਸਿਸਟਰ ਇਨ ਕੈਨੇਡਾ, ਟੋਰਾਂਟੋ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਟੋਰਾਂਟੋ ਤੋਂ ਹੋਵੇ ਤਾਂ ਵਰਕ ਪਰਮਿਟ ਤੇ ਹੋਵੇ, ਜੇ ਇੰਡੀਆ ਤੋਂ ਹੋਵੇ ਤਾਂ ਜੀ ਨਰਸਿੰਗ ਕੀਤੀ ਹੋਵੇ। ਮੁੰਡੇ ਨੂੰ ਜ਼ਮੀਨ 1.5 ਕਿੱਲਾ ਆਉਂਦੀ ਹੈ ਜੀ ਪੰਜਾਬ ਦੇ ਵਿੱਚ।
ਤੁਸੀਂ ਸੰਪਰਕ ਕਰੋ ਜੀ ਇਸ ਨੰਬਰ ਤੇ, ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਦਿਓਲਾ ਜੀ ਇਹਨਾਂ ਦਾ, ਕੱਦ 5 ਫੁੱਟ 6 ਇੰਚ, ਸਟੱਡੀ ਮੈਟ੍ਰਿਕ। ਇਹ ਲੜਕੀ ਦਾ ਬਿਊਟੀ ਪਾਰਲਰ ਦਾ ਕੋਰਸ 2 ਸਾਲ ਦਾ ਤੇ ਬੁਟੀਕ ਦਾ 2 ਸਾਲਾਂ ਦਾ ਕੀਤਾ ਹੋਇਆ ਜੀ। ਭੈਣ ਕੋਈ ਨਹੀਂ, ਭਰਾ ਦੋ ਨੇ ਜੀ, ਇੱਕ ਮੈਰਿਡ ਆ। ਕੰਮ ਘਰ ਵਿੱਚ ਸਟੀਚਿੰਗ ਤੇ ਸਲੂਨ ਦਾ ਕੰਮ ਕਰਦੀ ਹੈ ਜੀ। ਪਿਓਰ ਵੈਸ਼ਨੋ ਪਰਿਵਾਰ ਹੈ ਜੀ। ਰਿਸ਼ਤੇ ਦੀ ਮੰਗ, ਲੜਕਾ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਜੇਕਰ ਇੰਡੀਆ ਤੋਂ ਹੈ ਤਾਂ 7 ਕਿੱਲੇ ਜ਼ਮੀਨ ਆਉਂਦੀ ਹੋਵੇ ਤੇ ਕਨੇਡਾ, ਆਸਟ੍ਰੇਲੀਆ, ਯੂਐਸਏ ਤੋਂ ਹੈ ਤਾਂ 4-5 ਕਿੱਲੇ ਜ਼ਮੀਨ ਆਉਂਦੀ ਹੋਵੇ ਜੀ। ਲੜਕਾ ਨਸ਼ਾ ਰਹਿਤ ਹੋਵੇ, ਵੈਸ਼ਨੋ ਹੋਵੇ, ਬਰਨਾਲਾ ਜ਼ਿਲ੍ਹੇ ਦੇ 20-30 ਕਿਲੋਮੀਟਰ ਦੇ ਏਰੀਆ ਦੇ ਵਿੱਚ ਵਿੱਚ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਚੌਥਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਕੱਦ 5 ਫੁੱਟ 11 ਇੰਚ, ਜ਼ਿਲ੍ਹਾ ਮੋਗਾ, ਜਨਮ 1993, study graduate, work Australia citizen, own business। ਲੜਕਾ ਡਿਵੋਰਸ, ਲੜਕਾ ਕੋਈ ਨਸ਼ਾ ਨਹੀਂ ਕਰਦਾ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ, ਮੰਗ ਕੋਈ ਨਹੀਂ, ਮਾਲਵੇ ਨੂੰ ਪਹਿਲ ਹੈ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਲੜਕੇ ਦਾ ਹੈ ਜੀ। ਨਾਮ ਸਿੰਘ, ਕਾਸਟ ਸਿੱਖ ਬ੍ਰਾਹਮਣ, ਸਿੱਖ ਬਖਸ਼ੀ ਗੋਤ ਆ ਜੀ। ਜਨਮ 9 ਜੁਲਾਈ 1997, ਹਾਈਟ 5 ਫੁੱਟ 9 ਇੰਚ, ਐਜੂਕੇਸ਼ਨ ਕੁਆਲੀਫਿਕੇਸ਼ਨ ਹੈਗੀ ਹੈ ਜੀ MSc agriculture agronomy, working as a ਇਹ MGO on DCM Shri Ram Fertilizer and Pesticide Private Limited company ਹੈ ਜੀ। Father retired from Panchayati Raj department, mother house wife ਆ ਜੀ। ਤਿੰਨ ਸਿਸਟਰ ਨੇ ਜੀ ਵੱਡੀਆਂ ਐਂਡ ਆਲ ਮੈਰਿਡ, ਤਿੰਨੇ ਮੈਰਿਡ ਨੇ ਜੀ। ਡਿਸਟ੍ਰਿਕਟ ਨਵਾਂ ਸ਼ਹਿਰ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਸਮਝਦਾਰ, ਵਧੀਆ ਨਰਮ ਸੁਭਾਅ ਦੀ ਹੋਵੇ ਜੀ। ਵਿਆਹ ਬਿਲਕੁਲ ਸਿੰਪਲ ਕਰਨਾ ਹੈ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੀ ਦਾ ਹੈ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਕੱਦ 5 ਫੁੱਟ 8 ਇੰਚ, ਜਨਮ ਹੈ ਜੀ ਇਹਨਾਂ ਦਾ ਦਸੰਬਰ 1994। ਲੜਕੀ ਕਨੇਡਾ ਵਿਜ਼ਟਰ ਵੀਜ਼ੇ ਤੇ ਗਈ ਹੋਈ ਹੈ ਜੀ। ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਵਧੀਆ ਪਰਿਵਾਰ ਦੀ ਵੈਸ਼ਨੋ ਲੜਕੀ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ। ਲੜਕਾ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਨਸ਼ਿਆਂ ਤੋਂ ਰਹਿਤ, ਵੈਲ ਸੈਟਲਡ ਲੜਕੇ ਦੀ ਲੋੜ ਹੈ ਜੀ। ਲੜਕਾ ਕਨੇਡਾ ਜਾਂ ਅਮਰੀਕਾ ਤੋਂ ਹੋਵੇ। ਜੇਕਰ ਕਿਸੇ ਦੇ ਪਰਿਵਾਰ ਵਿੱਚੋਂ ਦੋ ਲੜਕੇ ਹੋਣ, ਉਹ ਵੀ ਸੰਪਰਕ ਕਰ ਸਕਦੇ ਹਨ ਜੀ। ਲੜਕੀ ਦੀ ਇੱਕ ਭੈਣ ਇੰਡੀਆ ਵਿੱਚ ਰਹਿ ਰਹੀ ਹੈ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ, ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਲੜਕੀ ਦਾ ਹੈ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਬਰਾੜ ਹੈ ਜਿਹਨਾਂ ਦਾ, ਕੱਦ 5 ਫੁੱਟ 4 ਇੰਚ, ਜਨਮ 1994। ਸਟੱਡੀ ਇਹਨਾਂ ਦੀ ਹੈਗੀ ਜੀ MA MEd degree holder. ਲੜਕੀ ਦਾ ਪਰਿਵਾਰ ਕੈਨੇਡਾ ਵਿੱਚ ਰਹਿੰਦਾ ਹੈ। ਲੜਕੀ ਦਾ ਪਰਿਵਾਰ ਗੁਰਸਿੱਖ ਹੈ ਜੀ। ਵੈਸ਼ਨੋ ਪਰਿਵਾਰ ਹੈ। ਲੜਕੀ ਸੋਹਣੀ ਸੁਨੱਖੀ ਹੈ ਅਤੇ ਇੰਡੀਆ ਵਿੱਚ ਹੈ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ, ਕੈਨੇਡਾ ਦਾ ਸਿਟੀਜ਼ਨ ਜਾਂ ਪੀਆਰ ਹੋਵੇ ਜੀ ਅਤੇ ਗੁਰਸਿੱਖ ਪਰਿਵਾਰ ਤੋਂ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਮੈਰਿਜ ਬਿਊਰੋ ਵਾਲੇ ਮਾਫ ਜੀ, ਉਹ ਫੋਨ ਨਾ ਕਰਨ। ਸਾਦੀ ਰਿਸ਼ਤੇ ਚੈਨਲ ਤੇ ਨਵੇਂ ਰਿਸ਼ਤੇ ਵੇਖਣ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।